ਅੱਜ ਦੇ ਆਪਣੇ ajeebo gareeb duniya ਦੇ ਐਪੀਸੋਡ ਵਿੱਚ ਆਪਾਂ ਗੱਲ ਕਰਾਂਗੇ ਮੈਨ ਵਰਸਸ ਵਾਈਲਡ ਦੀ। ਸੁਣਿਆ ਹੋਊਗਾ ਤੁਸੀਂ ਬਹੁਤ ਸਾਰੇ ਦੋਸਤਾਂ ਨੇ, ਇਸੇ ਕਰਕੇ ਤੁਸੀਂ ਸ਼ਾਇਦ ਥੰਬਨੇਲ ਦੇਖਣ ਤੋਂ ਬਾਅਦ, ਉੱਥੇ ਮੈਨ ਵਰਸਸ ਵਾਈਲਡ ਪੜ੍ਹਨ ਤੋਂ ਬਾਅਦ ਹੀ ਇਸ ਵੀਡੀਓ ਦੇ ਅੰਦਰ ਆਏ ਹੋ। ਤੁਸੀਂ ਇਹ ਚੀਜ਼ ਸ਼ਾਇਦ ਨੋਟ ਕੀਤੀ ਹੋਊਗੀ ਕਿ ਕੋਈ ਵੀ ਇਨਸਾਨ ਜਾਂ ਕੋਈ ਵੀਡੀਓ ਜਿਹੜਾ ਇੱਕਦਮ ਪਪੂਲਰ ਹੁੰਦਾ, ਬਹੁਤ ਜ਼ਿਆਦਾ ਲੋਕ ਉਹਨੂੰ ਫੋਲੋ ਕਰਨ ਲੱਗ ਜਾਂਦੇ ਆ, ਉਹਨੂੰ ਮੰਨਣ ਲੱਗ ਜਾਂਦੇ ਆ, ਉਹਦੀ ਹਰੇਕ ਚੀਜ਼ ਨੂੰ ਸੱਚ ਮੰਨਣ ਲੱਗ ਜਾਂਦੇ ਆ, ਕਿਤੇ ਨਾ ਕਿਤੇ ਜਾ ਕੇ ਉਹ ਸਭ ਕੁਝ ਇੱਕ ਝੂਠ ਦਾ ਪੁਲੰਦਾ ਬਣ ਜਾਂਦਾ। ਹੁਣ ਮੈਂ ਤੇ ਇਹ ਨਹੀਂ ਕਹਿ ਰਿਹਾ ਕਿ ਮੈਂ ਬਹੁਤ ਜ਼ਿਆਦਾ ਵੱਡਾ ਭਵਿੱਖ ਦੇਖਣ ਵਾਲਾ ਹੈ ਜਾਂ ਨਹੀਂ, ਪਰ ਇਹ ਹੈ ਕਿ ਹੌਲੀ ਹੌਲੀ ਤੁਹਾਡੇ ਤਜਰਬੇ ਜ਼ਿੰਦਗੀ ਦੇ ਇਸ ਤਰ੍ਹਾਂ ਦੇ ਬਣ ਜਾਂਦੇ ਆ ਕਿ ਤੁਸੀਂ ਹਰੇਕ ਚੀਜ਼ ਨੂੰ ਕੁਐਸਚਨ ਕਰਨਾ ਸ਼ੁਰੂ ਕਰ ਦਿੰਦੇ ਹੋ। ਬਹੁਤ ਸਾਰੇ ਮੇਰੇ ਦੋਸਤ ਨੇ ਜਿਹੜੇ ਮੈਨ ਵਰਸਸ ਵਾਈਲਡ ਸ਼ੋਅ ਦੇ ਬਹੁਤ ਵੱਡੇ ਫੈਨ ਆ, ਉਹ ਹਰੇਕ ਚੀਜ਼ ਨੂੰ ਸਹੀ ਮੰਨਦੇ ਆ। ਪਰ ਓਨੈਸਟਲੀ ਕਹਾਂ, ਜਦੋਂ ਤੋਂ ਮੈਂ ਸਟਾਰਟਿੰਗ ਤੋਂ ਹੀ ਇਹ ਸ਼ੋਅ ਨੂੰ ਦੇਖਿਆ ਤਾਂ ਮੈਨੂੰ ਲੱਗਿਆ ਕਿ ਕਿਤੇ ਨਾ ਕਿਤੇ ਕੁਝ ਗੜਬੜ ਹੈ। ਪਹਿਲੀ ਤਾਂ ਇਹੀ ਕਿ ਜੋ ਚੀਜ਼ਾਂ ਇਹ ਇਨਸਾਨ ਉੱਥੇ ਕਰ ਰਿਹਾ, ਕਿ ਉਹ ਸੱਚੀ ਦੇ ਵਿੱਚ ਪੋਸੀਬਲ ਹੈਗੀਆਂ? ਇੱਕ ਦੂਸਰਾ, ਜਿਹੜਾ ਵੀ ਬੰਦਾ ਕਿਤੇ ਵੀ ਜਾ ਰਿਹਾ ਤੇ ਉਹ ਇਹ ਕਹਿੰਦਾ ਕਿ ਮੈਂ ਇਕੱਲਾ ਵਾਂ, ਮੈਂ ਇਕੱਲਾ ਸ਼ੂਟ ਕਰ ਰਿਹਾ, ਮੈਂ ਇਕੱਲਾ ਘੁੰਮ ਰਿਹਾ, ਪਰ ਨਾਲ ਉਹਦੇ ਇੱਕ ਕੈਮਰਾ ਚੱਲ ਰਿਹਾ, ਤਾਂ ਪਹਿਲੀ ਚੀਜ਼ ਤਾਂ ਉਹੀ ਆ ਕਿ ਮੈਨੂੰ ਲੱਗਦਾ ਕਿ ਉਹ ਬੰਦਾ ਉੱਥੇ ਹੀ ਫੜਿਆ ਜਾਂਦਾ। ਬਹੁਤ ਸਾਰੇ ਟਰੈਵਲੌਗਸ ਵੀ ਹੈਗੇ ਆ, ਬਹੁਤ ਸਾਰੇ ਲੋਕ ਇਹੋ ਜਿਹੇ ਨੇ YouTube ਤੇ ਜਿਹੜੇ ਕਹਿੰਦੇ ਕਿ ਹਾਂ ਅਸੀਂ ਸੋਲੋ ਟਰੈਵਲਰ ਆ, ਅਸੀਂ ਜਿੱਥੇ ਵੀ ਜਾਂਦੇ ਆ ਇਕੱਲੇ ਜਾਂਦੇ ਆ, ਪਰ ਨਾਲ ਇੱਕ ਕੈਮਰਾ ਉਹਨਾਂ ਦੇ ਆਸੇ-ਪਾਸੇ ਘੁੰਮ ਰਿਹਾ ਹੁੰਦਾ। ਪਰ ਇੱਥੇ ਮੈਨ ਵਰਸਸ ਵਾਈਲਡ ਦੇ ਨਾਲ ਸਿਰਫ ਇਹੀ ਪ੍ਰੋਬਲਮ ਨਹੀਂ ਹੈ ਕਿ ਉਹ ਬੰਦਾ ਅਸਲ ਦੇ ਵਿੱਚ ਇਕੱਲਾ ਨਹੀਂ ਹੈ। ਪ੍ਰੋਬਲਮ ਹੈ ਕਿ ਜੋ ਚੀਜ਼ਾਂ ਉਹ ਬੰਦਾ ਉੱਥੇ ਸ਼ੋਅ ਕਰ ਰਿਹਾ, ਕੀ ਉਹ ਸਾਰੀਆਂ ਸਹੀ ਨੇ? ਜਿਹੜੀਆਂ ਹਾਲਾਤਾਂ ਦੇ ਵਿੱਚ ਉਹ ਆਪਣੇ ਆਪ ਨੂੰ ਉੱਥੇ ਦਿਖਾ ਰਿਹਾ ਵਾ, ਕਿ ਅਸਲ ਦੇ ਵਿੱਚ ਉਹਨਾਂ ਹਾਲਾਤਾਂ ਦੇ ਵਿੱਚ ਹੁੰਦਾ ਵੀ ਆ? ਜਦੋਂ ਤੁਸੀਂ ਕਿਤੇ ਵੀ ਕੋਈ ਝੂਠ ਬੋਲ ਕੇ ਜਾਂਦੇ ਹੋ ਤਾਂ ਝੂਠ ਦੇ ਪੈਰ ਹੁੰਦੇ ਨਹੀਂ, ਕਿਤੇ ਨਾ ਕਿਤੇ ਕੋਈ ਨਾ ਕੋਈ ਬੰਦਾ ਹੈ ਜਿਹੜਾ ਉਹਨੂੰ ਪਿਕ ਕਰ ਲੂਗਾ। ਇਨਸਾਨੀ ਫਿਤਰਤ ਇਹ ਕਹਿੰਦੀ ਹੈ ਕਿ ਕੋਈ ਵੀ ਬੰਦਾ ਜੋ ਵੀ ਚੀਜ਼ ਕਹਿ ਰਿਹਾ ਆਪਾਂ ਮੰਨ ਲੈਂਦੇ ਆ, ਸਪੈਸ਼ਲੀ ਜਦੋਂ ਆਪਣੀਆਂ ਲਿਮਿਟਸ ਤੋਂ ਬਹੁਤ ਪਰੇ ਦੀ ਗੱਲ ਹੁੰਦੀ ਆ, ਆਪਾਂ ਨੂੰ ਲੱਗਦਾ ਕਿ ਵਾਹ ਯਾਰ ਕਮਾਲ ਆ। ਪਰ ਉਹੀ ਚੀਜ਼ ਫਾਈਨਲੀ ਹੋਈ ਮੈਨ ਵਰਸਸ ਵਾਈਲਡ ਦੇ ਨਾਲ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਮੈਨ ਵਰਸਸ ਵਾਈਲਡ ਦੇ ਬਹੁਤ ਸਾਰੇ ਵੀਡੀਓਜ਼ ਦੀ ਗੱਲ ਕਰਾਂਗੇ, ਜ਼ਿਕਰ ਕਰਾਂਗੇ, ਜਿਹੜੇ ਕਿ ਹੋਰ ਬਹੁਤ ਸਾਰੇ ਲੋਕਾਂ ਨੇ ਉਹਦੇ ਝੂਠ ਸਿੱਧੇ ਸਿੱਧੇ ਹੀ ਫੜੇ। ਸਭ ਤੋਂ ਪਹਿਲੀ ਕੰਟਰੋਵਰਸੀ ਮੈਨ ਵਰਸਸ ਵਾਈਲਡ ਨਾਲ ਹੁੰਦੀ ਆ ਚੌਵੀ ਜੁਲਾਈ ਦੋ ਹਜ਼ਾਰ ਸੱਤ ਦੇ ਦਿਨ, ਜਿਸ ਦਿਨ ਉਹਦਾ ਪਹਿਲਾ ਸੀਜ਼ਨ ਖਤਮ ਹੁੰਦਾ, ਉਹਦੇ ਤੋਂ ਪੂਰੇ ਚਾਰ ਦਿਨ ਬਾਅਦ ਦੇ ਵਿੱਚ ਇੱਕ ਆਰਟੀਕਲ ਲਿਖਦੇ ਆ ਮਾਰਕ ਵਿਨੈਟ ਨਾਮ ਦੇ ਇੱਕ ਇਨਸਾਨ। ਹੁਣ ਮਾਰਕ ਵਿਨੈਟ ਕੌਣ ਆ? ਮਾਰਕ ਵਿਨੈਟ ਮੈਨ ਵਰਸਸ ਵਾਈਲਡ ਦੀ ਕੰਸਲਟੇਸ਼ਨ ਟੀਮ ਦਾ ਆਪ ਹੀ ਇੱਕ ਮੈਂਬਰ ਆ। ਤੇ ਮਾਰਕ ਵਿਨਾਟ ਇੱਥੇ ਸਪੈਸ਼ਲ ਗੱਲ ਕਰਦਾ ਇੱਕ ਖਾਸ ਐਪੀਸੋਡ ਦੀ, ਜਿਹਦੇ ਵਿੱਚ ਬੀਅਰ ਗ੍ਰਿਲਸ ਕਹਿੰਦਾ ਕਿ ਮੈਂ ਸੀਰਾ ਨਿਵਾਦਾ ਦੀਆਂ ਪਹਾੜੀਆਂ ਦੇ ਵਿੱਚ ਸੀਗਾ, ਉੱਥੇ ਮੈਂ ਇਕੱਲਾ ਰਿਹਾ, ਬੜੇ ਦਿਨ ਮੈਂ ਉੱਥੇ ਇਕੱਲੇ ਨੇ ਔਖ ਦੇ ਕੱਟੇ ਤੇ ਸਰਵਾਈਵ ਕੀਤਾ। ਅੱਗੇ ਉਹ ਇਹ ਕਹਿੰਦਾ ਕਿ ਉੱਥੇ ਮੈਨੂੰ ਮਿਲਦੇ ਆ ਜੰਗਲੀ ਘੋੜੇ, ਜਿਹੜੇ ਕਿ ਉਹਦੇ ਵੀਡੀਓ ਦੇ ਵਿੱਚ ਵੀ ਦਿਖਦੇ ਆ। ਪਰ ਬਾਅਦ ਦੇ ਵਿੱਚ ਮਾਰਕ ਵਿਨੈਟ ਨੇ ਇਹ ਲਿਖਿਆ ਕਿ ਅਸਲ ਦੇ ਵਿੱਚ ਜਿਹੜਾ ਇਹ ਵੀਡੀਓ ਅਸੀਂ ਸ਼ੂਟ ਕੀਤਾ, ਜਿਹਨੂੰ ਅਸੀਂ ਬਾਅਦ ਦੇ ਵਿੱਚ ਕਿਹਾ ਕਿ ਸੀਰਾ ਨਿਵਾਦਾ ਦੀਆਂ ਪਹਾੜੀਆਂ ਦੇ ਵਿੱਚ ਸ਼ੂਟ ਕੀਤਾ, ਅਸਲ ਦੇ ਵਿੱਚ ਅਸੀਂ ਸੀਰਾ ਨਿਵਾਦਾ ਦੀਆਂ ਪਹਾੜੀਆਂ ਤੱਕ ਗਏ ਨਹੀਂ। ਇਹ ਸਾਰਾ ਦਾ ਸਾਰਾ ਵੀਡੀਓ ਸ਼ੂਟ ਕੀਤਾ ਗਿਆ ਇੱਕ ਬਹੁਤ ਵੱਡੇ ਲਗਜ਼ਰੀ ਹੋਟਲ ਦੇ ਵਿੱਚ, ਜਿੱਥੇ ਆਪਣੇ ਸਪਾ ਸੀ, ਇੰਟਰਨੈਟ ਕਨੈਕਸ਼ਨ ਸੀਗੇ, ਠੰਡ ਤੋਂ ਬਚਣ ਦੇ ਲਈ ਟੂਟੀਆਂ ਦੇ ਵਿੱਚ ਗਰਮ ਪਾਣੀ ਆਉਂਦਾ ਸੀ, ਬਹੁਤ ਕੋਜ਼ੀ ਬੈੱਡ ਸੀਗੇ ਤੇ ਉਹਦੇ ਆਸੇ-ਪਾਸੇ ਦੀ ਲੋਕੇਸ਼ਨ ਸੀ ਜਿਹੜੀ ਉਹ ਬਿਲਕੁਲ ਸੀਰਾ ਨਿਵਾਦਾ ਦੀਆਂ ਪਹਾੜੀਆਂ ਤੇ ਉਸ ਇਲਾਕੇ ਦੇ ਨਾਲ ਮਿਲਦੀ ਜੁਲਦੀ ਸੀ। ਇਸ ਵੀਡੀਓ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਬੀਅਰ ਗ੍ਰਿਲਸ ਜਿਹੜਾ ਵਾ ਉਹ ਇੱਕ ਛੋਟੀ ਜਿਹੀ ਗੁਫਾ ਜਿਹਦੇ ਵਿੱਚ ਬੈਠਾ ਵਾ ਤੇ ਨਾਲ ਉਹਨੇ ਲੱਕੜਾਂ ਬਾਲੀਆਂ ਹੋਈਆਂ ਨੇ। ਤੇ ਇੱਕ ਖਾਸ ਹਿੱਸੇ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਬੀਅਰ ਗ੍ਰਿਲ ਸੁੱਤਾ ਪਿਆ ਉੱਠਦਾ ਉਹਨਾਂ ਹੀ ਬਲੀਆਂ ਹੋਈਆਂ ਲੱਕੜਾਂ ਦੇ ਕੋਲੋਂ, ਜਿਨ੍ਹਾਂ ਦੇ ਕੋਲੇ ਅਸਲ ਦੇ ਵਿੱਚ ਮਾਰਕ ਵਿਨਾਟ ਦੇ ਅਕੋਰਡਿੰਗ ਉਹ ਉੱਥੇ ਸੁੱਤਾ ਹੀ ਨਹੀਂ। ਸੁੱਤਾ ਉਹ ਆਪਣੇ ਲਗਜ਼ਰੀ ਹੋਟਲ ਦੇ ਵਿੱਚ ਸਿਰਫ ਸ਼ੂਟ ਕਰਨ ਦੇ ਲਈ ਉਹਨਾਂ ਲੱਕੜੀਆਂ ਦੇ ਕੋਲੇ ਪੈ ਗਿਆ ਤੇ ਉਸ ਤੋਂ ਬਾਅਦ ਉਹ ਚਲੇ ਜਾਂਦਾ ਵਾ ਅੱਗੇ ਤੇ ਉੱਥੇ ਉਹਨੂੰ ਕੁਝ ਮਿਲਦੇ ਆ ਵਾਈਲਡ ਹਾਰਸਸ, ਮਤਲਬ ਜੰਗਲੀ ਘੋੜੇ। ਉਹਨਾਂ ਜੰਗਲੀ ਘੋੜਿਆਂ ਦੇ ਨਾਲ ਅਗਲੇ ਕੁਝ ਮਿੰਟ ਉਹ ਆਪਣਾ ਰਿਲੇਸ਼ਨ ਬਣਾਉਂਦਾ, ਉਹਨਾਂ ਨੂੰ ਆਪਣੇ ਵਿਸ਼ਵਾਸ 'ਚ ਲੈਂਦਾ ਤੇ ਫਿਰ ਉਹਨਾਂ ਦੇ ਵਿੱਚੋਂ ਇੱਕ ਘੋੜੇ ਦੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦਾ। ਮਾਰਕ ਵਿਨਟ ਦੇ ਅਕੋਰਡਿੰਗ ਇਹ ਸਾਰਾ ਕੁਝ ਝੂਠ ਆ, ਪਰ ਹੁਣ ਇੱਥੇ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਹੋ ਸਕਦਾ ਆਪਸ 'ਚ ਲੱਗਦੀ ਹੋਵੇ, ਕੋਈ ਪੈਸੇ ਦਾ ਰੌਲਾ ਪੈ ਗਿਆ ਹੋਵੇ, ਕੋਈ ਅਗਰੀਮੈਂਟ ਦੇ ਵਿੱਚ ਗੜਬੜ ਹੋਵੇ, ਤਾਂ ਮਾਰਕ ਵਿਨਟ ਨੇ ਆ ਕੇ ਗੁੱਸੇ 'ਚ ਕੋਈ ਵੀ ਝੂਠ ਬੋਲਤਾ। ਪਰ ਹੁਣ ਇੱਥੇ ਜਦੋਂ ਹੀ ਇਹ ਵੀਡੀਓ ਇੰਟਰਨੈਟ ਦੇ ਉੱਪਰ ਆਉਂਦਾ ਤਾਂ ਬਹੁਤ ਸਾਰੇ ਇਹੋ ਜਿਹੇ ਲੋਕ ਆਉਂਦੇ ਆ ਜਿਹੜੇ ਅਸਲ ਦੇ ਵਿੱਚ ਉਸ ਏਰੀਏ ਦੇ ਰਹਿਣ ਵਾਲੇ ਆ, ਸੀਰਾ ਨਵਾਦਾ ਦੀਆਂ ਪਹਾੜੀਆਂ ਦੇ, ਤੇ ਉਹਨਾਂ ਦੇ ਵਿੱਚੋਂ ਕਈ ਕਮੈਂਟ ਦੇਖਣ ਵਾਲੇ ਆ। ਇੱਕ ਕਮੈਂਟ ਦੇ ਵਿੱਚ ਇੱਕ ਇਨਸਾਨ ਲਿਖਦੇ ਆ ਕਿ ਮੈਂ ਆਪਣੀ ਜ਼ਿੰਦਗੀ ਦਾ ਜ਼ਿਆਦਾਤਰ ਹਿੱਸਾ ਇਸ ਹੀ ਇਲਾਕੇ ਦੇ ਵਿੱਚ ਰਿਹਾ ਵਾਂ। ਸਾਡੇ ਇੱਥੇ ਬਹੁਤ ਸਾਰੇ ਜੰਗਲੀ ਘੋੜੇ ਹੁੰਦੇ ਆ, ਪਰ ਉਹ ਬਿਲਕੁਲ ਇਸ ਤਰ੍ਹਾਂ ਦੇ ਨਹੀਂ ਹੁੰਦੇ ਜਿਸ ਤਰ੍ਹਾਂ ਦੇ ਬੀਅਰ ਗ੍ਰਿਲਸ ਨੇ ਆਪਣੇ ਵੀਡੀਓ ਦੇ ਵਿੱਚ ਦਿਖਾਏ ਆ। ਬੀਅਰ ਗ੍ਰਿਲਸ ਦੇ ਇਸ ਵੀਡੀਓ ਦੇ ਵਿੱਚ ਜਿਹੜੇ ਘੋੜੇ ਦਿਖਾਏ ਗਏ ਆ ਉਹ ਪੂਰੀ ਤਰ੍ਹਾਂ ਦੇ ਨਾਲ ਐਵੇਂ ਲੱਗਦਾ ਕਿ ਕਿਸੇ ਨੇ ਉਹਨਾਂ ਦੀ ਚੰਗੀ ਤਰ੍ਹਾਂ ਨਾਲ ਸਾਂਭ ਸੰਭਾਲ ਕੀਤੀ ਆ, ਉਹਨਾਂ ਦੇ ਵਾਲਾਂ ਨੂੰ ਪ੍ਰੋਪਰ ਕੰਘੀ ਕੀਤੀ ਹੋਈ ਆ, ਬ੍ਰਸ਼ ਕੀਤਾ ਹੋਇਆ, ਤੇ ਬਹੁਤ ਜਗ੍ਹਾ ਤੋਂ ਜਿਵੇਂ ਆਮ ਕਿਸੇ ਦੀ ਟੇਕ ਕੇਅਰ ਦੇ ਅੰਦਰ ਰਹਿਣ ਵਾਲੇ ਘੋੜਿਆਂ ਦੇ ਵਾਲ ਜਿਹੜੇ ਜਿਹੜੇ ਹਿੱਸੇ ਤੋਂ ਕੱਟੇ ਹੁੰਦੇ ਆ, ਉਹ ਬਿਲਕੁਲ ਉਸ ਤਰ੍ਹਾਂ ਦੇ ਘੋੜੇ ਆ। ਤੇ ਇੱਕ ਹੋਰ ਬੰਦੇ ਨੇ ਕਮੈਂਟ ਦੇ ਵਿੱਚ ਇਹ ਲਿਖਿਆ ਕਿ ਬੀਅਰ ਗ੍ਰਿਲਸ ਦਾ ਇਹ ਝੂਠ ਆ ਕਿ ਉਹਨੂੰ ਉੱਥੇ ਜੰਗਲੀ ਘੋੜੇ ਮਿਲੇ ਤੇ ਉਹਨੇ ਉਹਨਾਂ ਦੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕੀਤੀ, ਤੇ ਇਸ ਝੂਠ ਦਾ ਸਭ ਤੋਂ ਵੱਡਾ ਸਬੂਤ ਇਹ ਆ ਕਿ ਜੰਗਲੀ ਘੋੜਿਆਂ ਦੇ ਨੇੜੇ ਜਾ ਕੇ ਵੀ ਅੱਜ ਵੀ ਉਹ ਜਿਉਂਦਾ ਵਾ। ਉਸ ਬੰਦੇ ਨੇ ਤਾਂ ਇੱਥੋਂ ਤੱਕ ਗੱਲ ਕਹਿਤੀ ਕਿ ਸਾਡੇ ਏਰੀਏ ਦੇ ਜਿਹੜੇ ਜੰਗਲੀ ਘੋੜੇ ਆ, ਚੜ੍ਹਨ ਦੀ ਕੋਸ਼ਿਸ਼ ਕਰੋਗੇ ਕਿ ਤੁਹਾਡੇ ਜਿੰਦਾ ਬਚੇ ਰਹਿਣਾ ਹੀ ਆਲਮੋਸਟ ਇੰਪੋਸੀਬਲ ਆ। ਤੇ ਬੀਅਰ ਗ੍ਰਿਲਸ ਅੱਜ ਵੀ ਜਿਉਂਦਾ, ਇਸ ਤੋਂ ਵੱਡਾ ਸਬੂਤ ਇਸ ਚੀਜ਼ ਦਾ ਕੋਈ ਨਹੀਂ ਹੈਗਾ ਕਿ ਉਹ ਕਦੇ ਵੀ ਉੱਥੇ ਜੰਗਲੀ ਘੋੜਿਆਂ ਨੂੰ ਨਹੀਂ ਮਿਲਿਆ। ਹੁਣ ਆਪਾਂ ਗੱਲ ਕਰਦੇ ਹਾਂ ਪਹਿਲੇ ਸੀਜ਼ਨ ਦੇ ਨੌਵੇਂ ਐਪੀਸੋਡ ਦੀ। ਨੌਵੇਂ ਐਪੀਸੋਡ ਦੇ ਵਿੱਚ ਬੀਅਰ ਗ੍ਰਿਲਸ ਕਹਿੰਦਾ ਕਿ ਮੈਂ ਇੱਕ ਆਈਲੈਂਡ ਦੇ ਉੱਪਰ ਚਲਾ ਗਿਆ, ਉੱਥੇ ਮੈਂ ਇਕੱਲਾ ਸੀ ਤੇ ਉਸ ਵੀਡੀਓ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਜਿਹੜਾ ਬੀਅਰ ਗ੍ਰਿਲਸ ਆ, ਉਹ ਬਾਂਸਾਂ ਦੇ ਨਾਲ ਇੱਕ ਛੋਟੀ ਜਿਹੀ ਕਿਸ਼ਤੀ ਨੁਮਾ ਇੱਕ ਇੱਕ ਬੇਸ ਬਣਾਉਂਦਾ, ਉਹਦੇ ਉੱਪਰ ਹੀ ਬੈਠਦਾ ਤੇ ਮੱਛੀਆਂ ਫੜਦਾ। ਪਰ ਮਾਰਕ ਵਿਨਾਟ ਨੇ ਆਪਣੇ ਉਸ ਆਰਟੀਕਲ ਦੇ ਵਿੱਚ ਇਹ ਕਿਹਾ ਕਿ ਬੀਅਰ ਗ੍ਰਿਲਸ ਨੂੰ ਇਹੋ ਜਿਹਾ ਕੁਝ ਵੀ ਬਣਾਉਣਾ ਨਹੀਂ ਆਉਂਦਾ, ਸਾਨੂੰ ਉਹਦੇ ਲਈ ਇੱਕ ਟੀਮ ਬੁਲਾਉਣੀ ਪਈ ਤਜਰਬੇਕਾਰਾਂ ਦੀ, ਜਿਨ੍ਹਾਂ ਨੇ ਪਹਿਲਾਂ ਸਾਨੂੰ ਉਹ ਸ਼ੂਟ ਤੋਂ ਪਹਿਲਾਂ ਉਹ ਸਾਰਾ ਕੁਝ ਬਣਾ ਕੇ ਦਿੱਤਾ। ਪਰ ਇੱਕ ਉਹ ਵੀਡੀਓ ਜਿੱਥੇ ਬੀਅਰ ਗ੍ਰਿਲਸ ਆਪਾਂ ਕਹਿ ਲਈਏ ਕਿ ਬਿਲਕੁਲ ਸਿੱਧਾ ਸਿੱਧਾ ਫੜਿਆ ਗਿਆ, ਉਹ ਹੈਗਾ ਸੀਜ਼ਨ ਇੱਕ ਦਾ ਐਪੀਸੋਡ ਪੰਜ। ਐਪੀਸੋਡ ਪੰਜ ਦੇ ਵਿੱਚ ਬੀਅਰ ਗ੍ਰਿਲਸ ਜਾਂਦਾ ਇੱਕ ਐਕਟਿਵ ਵੋਲਕੈਨੋ ਦੇ ਉੱਪਰ। ਇੱਕ ਜਵਾਲਾਮੁਖੀ ਆ ਜਿਹੜਾ ਐਕਟਿਵ ਆ। ਐਕਟਿਵ ਦਾ ਮਤਲਬ ਆ ਕਿ ਉਹ ਕਿਸੇ ਵੀ ਟਾਈਮ ਫਟ ਸਕਦਾ। ਤੇ ਹੁਣ ਜਿਹੜੇ ਜਵਾਲਾਮੁਖੀ ਐਕਟਿਵ ਹੁੰਦੇ ਆ, ਉਹਨਾਂ ਦੇ ਵਿੱਚੋਂ ਹਰ ਟਾਈਮ ਸਲਫਰ ਆਕਸਾਈਡ ਗੈਸ ਜਿਹੜੀ ਆ ਉਹ ਨਿਕਲਦੀ ਰਹਿੰਦੀ ਆ। ਹੁਣ ਇੱਥੇ ਇਹਨਾਂ ਨੇ ਕੀ ਕੀਤਾ, ਕਿਉਂਕਿ ਹੁਣ ਵਿਊਜ਼ ਵੀ ਲੈਣੇ ਆ, ਹਰ ਚੀਜ਼ ਡਰਾਮੈਟਿਕ ਦਿਖਾਉਣੀ ਆ, ਤਾਂ ਇਹਨਾਂ ਨੇ ਕੀ ਕੀਤਾ ਆਪਣੇ ਵਿਊਅਰਸ ਨੂੰ ਇਹ ਦਿਖਾਉਣ ਲਈ ਕਿ ਦੇਖੋ ਜੀ ਕਿੰਨਾ ਖਤਰਨਾਕ ਮਿਸ਼ਨ ਆ, ਬੀਅਰ ਗ੍ਰਿਲਸ ਇਕੱਲਾ ਉੱਥੇ ਜਾ ਰਿਹਾ, ਸਲਫਰ ਆਕਸਾਈਡ ਵਰਗੀ ਇੰਨੀ ਖਤਰਨਾਕ ਜਿਹੜੀ ਗੈਸ ਆ ਉਹ ਨਿਕਲ ਰਹੀ ਆ, ਤਾਂ ਇਹਨਾਂ ਨੇ ਸਲਫਰ ਆਕਸਾਈਡ ਉੱਥੋਂ ਨਿਕਲਦੀ ਦਿਖਾਈ। ਹੁਣ ਤੁਸੀਂ ਕਹੋਗੇ ਕਿ ਇਹਦੇ 'ਚ ਕੀ ਪ੍ਰੋਬਲਮ ਆ, ਸਲਫਰ ਆਕਸਾਈਡ ਨਿਕਲਦੀ ਦਿਖਾਈ ਤਾਂ ਦਿਖਾਈ। ਇੱਕ ਪ੍ਰੋਬਲਮ ਹੈਗੀ ਆ, ਸਲਫਰ ਆਕਸਾਈਡ ਦਾ ਕੋਈ ਰੰਗ ਹੀ ਨਹੀਂ ਹੁੰਦਾ। ਜਿੱਥੇ ਵੀ ਕਿਤੇ ਸਲਫਰ ਆਕਸਾਈਡ ਨਿਕਲ ਰਹੀ ਆ, ਗੈਸ ਰਿਸ ਰਹੀ ਆ, ਉਹ ਤੁਹਾਨੂੰ ਪਤਾ ਹੀ ਨਹੀਂ ਲੱਗੂਗਾ, ਤੁਸੀਂ ਸਿਰਫ ਉਹਨੂੰ ਸਮੈਲ ਕਰ ਸਕਦੇ ਹੋ। ਪਰ ਉਹੀ ਕੰਪਨੀ ਫਿਲਮ ਦੇ ਗਾਣੇ ਵਾਂਗੂ, ਸਭ ਗੰਦਾ ਹੈ ਪਰ ਧੰਦਾ ਹੈ ਜੀ, ਲੋਕਾਂ ਨੂੰ ਦਿਖਾਉਣ ਦੇ ਲਈ। ਉਹ ਵੱਖਰੀ ਗੱਲ ਆ ਕਿ ਵੈਸੇ ਵੀ ਬੀਅਰ ਗ੍ਰਿਲ ਉਸ ਜਗ੍ਹਾ ਤੋਂ ਬਹੁਤ ਕਿਲੋਮੀਟਰ ਪਰੇ ਸੀਗਾ, ਅਸਲ ਦੇ ਵਿੱਚ ਉਹ ਉੱਥੇ ਹੈ ਹੀ ਨਹੀਂ ਸੀ, ਪਰ ਜਿੱਥੇ ਵੀ ਉਹ ਕਿਤੇ ਉਹ ਸੀਗਾ, ਉੱਥੇ ਵੀ ਸਲਫਰ ਆਕਸਾਈਡ ਦਿਖਾਉਣ ਦੇ ਲਈ ਇੱਕ ਯੰਤਰ ਨੂੰ ਲਿਆਂਦਾ ਗਿਆ ਤੇ ਉਹਦੇ ਵਿੱਚੋਂ ਕੋਈ ਗੈਸ ਨਿਕਲਦੀ ਦਿਖਾਈ ਗਈ, ਜਿਹਨੂੰ ਕਿ ਕਿਹਾ ਗਿਆ ਸਲਫਰ ਆਕਸਾਈਡ। ਹੁਣ ਅਗਲੀ ਚੀਜ਼, ਕਿਉਂਕਿ ਇੱਕ ਐਕਟਿਵ ਵੋਲਕੈਨੋ ਆ, ਜਵਾਲਾਮੁਖੀ ਆ, ਤਾਂ ਉਹਦਾ ਲਾਵਾ ਵੀ ਦਿਖਾਉਣਾ ਵਾ, ਮਜ਼ਾ ਤਾਂ ਤਾਂ ਹੀ ਆਊਗਾ ਲੋਕਾਂ ਨੂੰ, ਲੋਕ ਜ਼ਿਆਦਾ ਥ੍ਰਿਲ ਤਾਂ ਹੀ ਹੋਣਗੇ, ਤਾਂ ਹੀ ਇਹ ਕਹਿਣਗੇ ਕਿ ਬੀਅਰ ਗ੍ਰਿਲਸ ਵਰਗਾ ਤਾਂ ਬੰਦਾ ਕੋਈ ਨਹੀਂ ਹੈਗਾ। ਤਾਂ ਉਹ ਜਿਹੜਾ ਲਾਵਾ ਉਹਨੂੰ ਦਿਖਾਉਣ ਦੇ ਲਈ ਫਿਰ ਇਹ ਕੀ ਕਰਦੇ ਆ, ਕਿਸੇ ਜਗ੍ਹਾ ਤੋਂ ਬਹੁਤ ਜ਼ਿਆਦਾ ਕੋਲੇ ਆਰਡਰ ਕਰਦੇ ਆ ਤੇ ਉਹਨਾਂ ਕੋਲਿਆਂ ਨੂੰ ਇਸ ਤਰ੍ਹਾਂ ਦੇ ਨਾਲ ਫਿਲਮਾਇਆ ਜਾਂਦਾ ਕਿ ਉਹ ਐਵੇਂ ਲੱਗਦਾ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਕਿਤੋਂ ਲਾਵਾ ਨਿਕਲ ਰਿਹਾ ਵਾ। ਤੇ ਇਸ ਐਪੀਸੋਡ ਦੇ ਵਿੱਚ ਬੀਅਰ ਗ੍ਰਿਲਸ ਕਹਿੰਦਾ ਕਿ ਮੈਂ ਇੱਥੇ ਤੱਕ ਆਇਆ, ਮੈਂ ਸਿਵਲਾਈਜੇਸ਼ਨ ਤੋਂ ਬਹੁਤ ਹੀ ਦੂਰ ਹਾਂ। ਸਿਵਲਾਈਜੇਸ਼ਨ ਮਤਲਬ ਜਿੱਥੇ ਆਮ ਲੋਕ ਰਹਿੰਦੇ ਆ, ਉਹ ਇੱਥੋਂ ਸੈਂਕੜੇ ਕਿਲੋਮੀਟਰ ਦੂਰ ਆ। ਅੱਗੇ ਉਹ ਬੋਲਦਾ ਕਿ ਦੇਖੋ, ਲਾਵਾ ਨੇ ਇਸ ਧਰਤੀ ਨੂੰ ਐ ਕਰਤਾ ਕਿ ਬਹੁਤ ਥਾਵਾਂ ਦੇ ਉੱਪਰ ਵੱਡੇ ਵੱਡੇ ਧਰਤੀ ਦੇ ਵਿੱਚ ਪਾੜ ਪੈ ਚੁੱਕੇ ਆ, ਜਿਨ੍ਹਾਂ ਨੂੰ ਲੰਘਿਆ ਹੀ ਨਹੀਂ ਜਾ ਸਕਦਾ, ਤੇ ਉਹਦੇ ਵਿੱਚ ਸਾਰੇ ਦੇ ਵਿੱਚ ਉੱਬਲਦਾ ਲਾਵਾ। ਪਰ ਹੁਣ ਇੱਕ ਪ੍ਰੋਬਲਮ ਇਹ ਆ ਕਿ ਝੂਠ ਦੇ ਪੈਰ ਨਹੀਂ ਹੁੰਦੇ। ਕੋਈ ਇੱਕ ਭਾਈ ਸਾਹਿਬ ਨੇ ਜਿਹੜੇ ਅਸਲ ਦੇ ਵਿੱਚ ਜਵਾਲਾਮੁਖੀਆਂ ਦੇ ਨਾਲ ਰਿਲੇਟਡ ਕੰਮਕਾਰ ਕਰਦੇ ਰਹਿੰਦੇ ਆ, ਜਵਾਲਾਮੁਖੀਆਂ ਦੇ ਨੇੜੇ ਸਪੈਸ਼ਲੀ ਜਿਹੜੇ ਐਕਟਿਵ ਆ ਉੱਥੇ ਜਾਂਦੇ ਰਹਿੰਦੇ ਆ, ਪਰ ਉਹ ਬੀਅਰ ਗ੍ਰਿਲਸ ਦੀ ਤਰ੍ਹਾਂ ਝੂਠ ਨਹੀਂ ਬੋਲਦੇ। ਉਸ ਯੂਟਿਊਬਰ ਦਾ ਨਾਮ ਹੈ ਤੇ ਉਹਦੇ ਯੂਟਿਊਬ ਚੈਨਲ ਦਾ ਨਾਮ ਆ ਵੋਲਕੈਨੋ ਚੇਜ਼ਰ। ਵੋਲਕੈਨੋ ਚੇਜ਼ਰ ਜਦੋਂ ਇਹ ਵੀਡੀਓ ਦੇਖਦਾ ਤਾਂ ਉਹ ਹੈਰਾਨ ਹੋ ਜਾਂਦਾ। ਹੁਣ ਮੈਂ ਸਮਝ ਸਕਦਾ, ਇੱਕ ਬੱਚਾ ਜਿਹਨੇ ਨਕਲ ਮਾਰੀ ਹੋਵੇ ਤੇ ਝੂਠ ਬੋਲਿਆ ਹੋਵੇ, ਜਦੋਂ ਉਹਦੀ ਕਾਪੀ ਨੂੰ ਕੋਈ ਬਹੁਤ ਇੰਟੈਲੀਜੈਂਟ ਬੰਦਾ ਪੜ੍ਹਦਾ ਵਾ ਤਾਂ ਉਹਨੂੰ ਫੌਰਨ ਸਮਝ ਲੱਗ ਜਾਂਦੀ ਆ ਕਿ ਇਸ ਬੱਚੇ ਨੇ ਨਕਲ ਮਾਰੀ ਆ। ਤਾਂ ਵੋਲਕੈਨੋ ਚੇਜ਼ਰ ਖੁਦ ਵਾਪਸ ਉਸ ਜਗ੍ਹਾ ਦੇ ਉੱਪਰ ਪਹੁੰਚਦਾ ਤੇ ਸਾਰਾ ਵੀਡੀਓ ਸ਼ੂਟ ਕਰਦਾ ਤੇ ਲੋਕਾਂ ਨੂੰ ਇਹ ਦੱਸਦਾ ਕਿ ਬੀਅਰ ਗ੍ਰਿਲਸ ਦੇ ਉਸ ਵੀਡੀਓ ਦੇ ਵਿੱਚ ਕੀ ਕੀ ਗਲਤੀਆਂ ਸੀ, ਗਲਤੀਆਂ ਨਹੀਂ, ਕੀ ਕੀ ਝੂਠ ਬੋਲੇ ਗਏ ਆ। ਅੱਗੇ ਵੋਲਕੈਨੋ ਚੇਜ਼ਰ ਇਹ ਕਹਿੰਦਾ ਕਿ ਮੈਂ ਇਸ ਏਰੀਏ ਦੇ ਵਿੱਚ ਸੌ ਤੋਂ ਜ਼ਿਆਦਾ ਵਾਰ ਆ ਚੁੱਕਿਆ ਵਾਂ ਤੇ ਪਰ ਮੈਂ ਕਦੇ ਇਹ ਕਲੇਮ ਨਹੀਂ ਕੀਤਾ ਕਿ ਇੱਥੇ ਆਉਣਾ ਦੇਖੋ ਬਹੁਤ ਜ਼ਿਆਦਾ ਮੁਸ਼ਕਿਲ ਆ, ਸਿਰਫ ਮੈਂ ਆ ਗਿਆ ਤੇ ਇੱਥੋਂ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ, ਇਹੋ ਜਿਹਾ ਕੁਝ ਨਹੀਂ ਹੈਗਾ। ਅੱਗੇ ਵੋਲਕੈਨੋ ਚੇਜ਼ਰ ਇਹ ਕਹਿੰਦਾ ਕਿ ਬੀਅਰ ਗ੍ਰਿਲਸ ਨੇ ਆਪਣੇ ਵੀਡੀਓ ਦੇ ਵਿੱਚ ਇਹ ਕਿਹਾ ਕਿ ਮੈਂ ਜਿਹੜੇ ਵੋਲਕੈਨੋ ਦੇ ਕੋਲੇ ਖੜਾ, ਇਹ ਆਮ ਮਨੁੱਖਤਾ ਤੋਂ ਸੈਂਕੜੇ ਕਿਲੋਮੀਟਰ ਦੂਰ ਆ। ਉਸ ਤੋਂ ਬਾਅਦ ਇੰਨੀ ਹਾਸੋਹੀਣੀ ਗੱਲ ਹੁੰਦੀ ਆ, ਇੱਕ ਪਾਸੇ ਉਹ ਵੋਲਕੈਨੋ ਦਿਖ ਰਿਹਾ ਵਾ, ਉਹ ਜਵਾਲਾਮੁਖੀ ਉੱਪਰ ਦਿਖ ਰਿਹਾ, ਜਦੋਂ ਹੀ ਕੈਮਰਾ ਘੁਮਾਉਂਦਾ ਵੋਲਕੈਨੋ ਚੇਜ਼ਰ ਤਾਂ ਤੁਹਾਨੂੰ ਨਾਲ ਹੀ ਉਹਦੇ ਇੱਕ ਬਹੁਤ ਵੱਡਾ ਲੰਘ ਰਿਹਾ ਹਾਈਵੇ ਵੀ ਦਿਖਦਾ ਵਾ ਤੇ ਨਾਲ ਹੀ ਦਿਖਦੀ ਹੈ ਇੱਕ ਕਾਰ ਪਾਰਕਿੰਗ। ਅਕਸਰ ਲੋਕ ਉੱਥੇ ਆਉਂਦੇ ਰਹਿੰਦੇ ਆ, ਵੀਕਐਂਡਸ ਦੇ ਉੱਪਰ ਆਉਂਦੇ ਆ, ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਆ ਤੇ ਉਸ ਵੋਲਕੈਨੋ ਤੱਕ ਚਲੇ ਜਾਂਦੇ ਆ। ਹਾਲਾਂਕਿ ਉਹ ਵੱਖਰੀ ਗੱਲ ਆ ਕਿਉਂਕਿ ਉਹ ਐਕਟਿਵ ਆ, ਉਹਦੇ ਨੇੜੇ ਨਹੀਂ ਜਾਣਾ ਚਾਹੀਦਾ, ਪਰ ਫਿਰ ਵੀ ਲੋਕ ਰਿਸਕ ਲੈ ਲੈਂਦੇ ਆ ਨਾ। ਪਰ ਹਾਂ, ਇਹ ਉਹ ਰਿਸਕ ਆ ਜਿਹਨੂੰ ਬੀਅਰ ਗ੍ਰਿਲਸ ਨੇ ਬਹੁਤ ਜ਼ਿਆਦਾ ਵੱਡਾ ਕਰਕੇ, ਐਗਜ਼ੈਜਰੇਟ ਕਰਕੇ ਆਪਣੇ ਚੈਨਲ ਦੇ ਉੱਪਰ ਦਿਖਾਇਆ। ਉਸ ਤੋਂ ਅਗਲੀ ਗੱਲ, ਬੀਅਰ ਗ੍ਰਿਲਸ ਨੇ ਅੱਗੇ ਇਹ ਕਿਹਾ ਕਿ ਲਾਵੇ ਨੇ ਇੱਥੇ ਜ਼ਮੀਨ ਨੂੰ, ਧਰਤੀ ਨੂੰ ਇੰਨਾ ਕੁ ਜ਼ਿਆਦਾ ਪਾੜ ਪਾਤਾ ਉਹਦੇ ਵਿੱਚ, ਮਤਲਬ ਕਿੰਨੇ ਕਿੰਨੇ ਸੈਂਕੜੇ, ਕਿੰਨੇ ਕਿੰਨੇ ਮੀਟਰ ਦਾ ਪਾੜ ਪੈ ਚੁੱਕਿਆ ਤੇ ਉਹਦੇ ਵਿੱਚ ਲਾਵਾ ਵਾ, ਤੇ ਫਿਰ ਵੀ ਮੈਂ ਕਿਸੇ ਤਰ੍ਹਾਂ ਲੰਘ ਕੇ ਉੱਥੇ ਆਇਆ। ਅਗਲਾ ਵੀਡੀਓ, ਉਸੇ ਵੀਡੀਓ ਦੇ ਵਿੱਚ ਫਿਰ ਵੋਲਕੈਨੋ ਚੇਜ਼ਰ ਇਹ ਦਿਖਾਉਂਦਾ, ਜਿਹੜੇ ਪਾੜ ਦੀ ਗੱਲ ਕਰ ਰਿਹਾ ਵਾ ਬੀਅਰ ਗ੍ਰਿਲਸ, ਉਹ ਇੱਥੇ ਇੱਕ ਬਹੁਤ ਛੋਟੇ ਜਿਹੇ ਏਰੀਏ ਦੇ ਵਿੱਚ ਆ, ਤੁਸੀਂ ਬੜੇ ਆਰਾਮ ਨਾਲ ਉਹ ਤੋਂ ਪਰੇ ਦੀ ਲੰਘ ਕੇ ਉੱਥੇ ਪਹੁੰਚ ਸਕਦੇ ਹੋ। ਤੇ ਈਵਨ ਜਿਹੜੇ ਉਹ ਪਾੜ ਨੇ ਉਹ ਬੜੇ ਛੋਟੇ ਜਿਹੇ ਆ, ਇੱਕ ਆਮ ਇਨਸਾਨ ਬੜੇ ਸੌਖੀ ਤਰ੍ਹਾਂ ਦੇ ਨਾਲ ਉਹਨੂੰ ਟੱਪ ਕੇ ਜਾ ਸਕਦਾ। ਹੁਣ ਆਪਾਂ ਚੱਲਦੇ ਆ ਬੀਅਰ ਗ੍ਰਿਲਸ ਦੇ ਅਗਲੇ ਐਪੀਸੋਡ ਦੇ ਉੱਪਰ, ਸੀਜ਼ਨ ਇੱਕ ਐਪੀਸੋਡ ਤੇਰਾਂ। ਇਹ ਐਪੀਸੋਡ ਫਿਲਮਾਇਆ ਗਿਆ ਆਸਟ੍ਰੇਲੀਆ 'ਚ। ਆਸਟ੍ਰੇਲੀਆ ਦਾ ਇੱਕ ਬਹੁਤ ਫੇਮਸ ਸਰਵਾਈਵਲ ਐਕਸਪਰਟ ਆ। ਸਰਵਾਈਵਲ ਐਕਸਪਰਟ ਮਤਲਬ ਉਹੀ ਚੀਜ਼ ਜਿਹੜੀ ਖੁਦ ਬੀਅਰ ਗ੍ਰਿਲ ਆਪਣੇ ਆਪ ਨੂੰ ਹੋਣ ਦਾ ਦਾਅਵਾ ਕਰਦਾ ਵਾ, ਮਤਲਬ ਕਿਸੇ ਵੀ ਔਖੀ ਥਾਂ ਦੇ ਉੱਪਰ ਚਲੇ ਜਾਣਾ, ਉੱਥੇ ਬਚੇ ਰਹਿਣਾ, ਅਲੱਗ-ਅਲੱਗ ਚੀਜ਼ਾਂ ਦੇ ਨਾਲ ਸਰਵਾਈਵ ਕਰਨਾ, ਉਹ ਸਾਰਾ ਕੁਝ। ਉਹ ਬੰਦੇ ਦਾ ਨਾਮ ਆ ਨਿਕ ਵਰੂਮੈਂਸ। ਜਦੋਂ ਮੈਨ ਵਰਸਸ ਵਾਈਲਡ ਦਾ ਪੂਰਾ ਦਾ ਪੂਰਾ ਕਰਿਊ, ਪੂਰੀ ਟੀਮ ਆਸਟ੍ਰੇਲੀਆ ਪਹੁੰਚਦੀ ਆ ਆਪਣੇ ਤੇਰ੍ਹਵੇਂ ਐਪੀਸੋਡ ਦੇ ਲਈ, ਤਾਂ ਉਹ ਜਾ ਕੇ ਸਭ ਤੋਂ ਪਹਿਲਾਂ ਕਿਹਨੂੰ ਕੰਟੈਕਟ ਕਰਦੇ ਆ? ਨਿਕ ਵਰੂਮਨਸ ਨੂੰ, ਕਿਉਂਕਿ ਉਹਨੂੰ ਉਸ ਪੂਰੇ ਏਰੀਏ ਦਾ, ਆਸਟ੍ਰੇਲੀਆ ਵੈਸੇ ਵੀ ਮੰਨਿਆ ਗਿਆ ਵਾ ਕਿ ਬਹੁਤ ਇੱਕ ਦੂਰ ਦਰਾਡੀ ਜਗ੍ਹਾ ਵਾ, ਪੂਰਾ ਦਾ ਪੂਰਾ ਬੰਜਰ ਮਾਰੂਥਲ ਆ, ਵਿਚਕਾਰ ਦੀ ਉਹਦੀ ਜਿਹੜੀ ਲੈਂਡ ਹੈਗੀ ਆ ਆਸਟ੍ਰੇਲੀਆ ਦੀ, ਵਿਚਕਾਰ ਦੇ ਉਹਦੇ ਭਾਗ ਨੇ, ਉੱਥੇ ਰਹਿਣਾ ਬਹੁਤ ਹੀ ਮੁਸ਼ਕਲ ਆ। ਬਹੁਤ ਤਰ੍ਹਾਂ ਦੇ ਜ਼ਹਿਰੀਲੇ ਤੋਂ ਜ਼ਹਿਰੀਲੇ ਜਾਨਵਰ ਨੇ, ਬਿੱਛੂ ਨੇ, ਅੱਤ ਦੀ ਗਰਮੀ ਆ, ਦੂਰ ਦੂਰ ਤੱਕ ਕਿਤੇ ਕੋਈ ਪਾਣੀ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਤਾਂ ਉਹਨਾਂ ਨੂੰ ਇੱਕ ਐਕਸਪਰਟ ਬੰਦਾ ਨਾਲ ਚਾਹੀਦਾ ਸੀ ਜਿਹੜਾ ਕਿ ਖੁਦ ਬੀਅਰ ਗ੍ਰਿਲਸ ਦਾਅਵਾ ਕਰਦਾ ਖੁਦ ਵੀ ਹੋਣ ਦਾ। ਇਸ ਐਪੀਸੋਡ ਦੇ ਵਿੱਚ ਬੀਅਰ ਗ੍ਰਿਲਸ ਨੂੰ ਸੱਪ ਖਾਂਦੇ ਦੇਖਿਆ ਜਾ ਸਕਦਾ। ਜਦੋਂ ਇਹ ਵੀਡੀਓ ਲਾਈਵ ਹੋ ਜਾਂਦਾ, YouTube ਦੇ ਉੱਪਰ ਆ ਜਾਂਦਾ, ਟੀਵੀ ਦੇ ਉੱਪਰ ਆ ਜਾਂਦਾ, ਤਾਂ ਨਿਕ ਵਰੂਮਨਸ ਉਸ ਤੋਂ ਬਾਅਦ ਆਪਣੇ ਚੈਨਲ ਦੇ ਉੱਪਰ ਇੱਕ ਆਪਣਾ ਛੋਟਾ ਜਿਹਾ ਵੀਡੀਓ ਬਣਾਉਂਦਾ ਤੇ ਉਹ ਕਹਿੰਦਾ, ਯਾਰ ਮੈਨੂੰ ਹਾਸਾ ਆ ਗਿਆ ਬੀਅਰ ਗ੍ਰਿਲ ਦਾ ਇਹ ਵਾਲਾ ਵੀਡੀਓ ਦੇਖਣ ਤੋਂ ਬਾਅਦ, ਕਿਉਂਕਿ ਜਿਹੜੇ ਉਹਨੇ ਸੱਪ ਦੋ ਖਾਧੇ ਸੀਗੇ, ਜਿਨ੍ਹਾਂ ਨੂੰ ਉੱਥੇ ਦਿਖਾਇਆ ਗਿਆ ਕਿ ਉਹਨੇ ਮਾਰੇ ਤੇ ਖਾਧੇ, ਕਿਉਂਕਿ ਉਹ ਮਾਰਨ ਦੇ ਵਿੱਚ ਇੰਨਾ ਕੁ ਟਾਈਮ ਲੱਗਦਾ, ਉਹ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਅਸਲ ਦੇ ਵਿੱਚ ਉਹ ਕੀ ਉਹਨਾਂ ਦੀ ਹਾਲਾਤ ਆ। ਉਹ ਦੋਨੇ ਦੇ ਦੋਨੇ ਸੱਪ ਮੈਂ ਫੜ ਕੇ ਤੇ ਖੁਦ ਬੀਅਰ ਗ੍ਰਿਲ ਨੂੰ ਦਿੱਤੇ ਆ। ਤੇ ਈਵਨ ਕਹਿੰਦਾ ਇਸ ਵਾਰ ਉਹਨਾਂ ਨੂੰ ਮੈਂ ਵੀ ਮਾਰਨ ਦਾ ਦਾਅਵਾ ਨਹੀਂ ਕਰਦਾ, ਉਹ ਦੋਨੇ ਰੋਡ ਕਿਲ ਨੇ। ਰੋਡ ਕਿਲ ਦਾ ਮਤਲਬ ਹੈਗਾ ਉਹ ਜਾਨਵਰ ਜਿਹੜੇ ਸੜਕ ਦੇ ਉੱਪਰ ਕਿਸੇ ਗੱਡੀ ਦੇ ਟਾਇਰਾਂ ਦਾ ਸ਼ਿਕਾਰ ਹੋ ਜਾਂਦੇ ਆ ਤੇ ਮਰ ਜਾਂਦੇ ਆ। ਇਹਨਾਂ ਨੇ ਸ਼ੂਟ ਕਰਨਾ ਸੀ, ਇਹਨਾਂ ਨੂੰ ਦੋ ਸੱਪ ਚਾਹੀਦੇ ਸੀ। ਸੜਕ ਦੇ ਉੱਪਰ ਦੋ ਸੱਪ ਮਰੇ ਹੋਏ ਅਲੱਗ-ਅਲੱਗ ਥਾਵਾਂ ਦੇ ਉੱਪਰ ਪਏ ਸੀ। ਤਾਂ ਮੈਂ ਕਿਹਾ ਵੀ ਕਿਉਂ ਹੋਰ ਸੱਪਾਂ ਨੂੰ ਮਾਰਨਾ ਵਾ, ਇਹ ਦੋ ਸੱਪਾਂ ਨੂੰ ਫੜ ਕੇ ਮੈਂ ਇਹਨਾਂ ਨੂੰ ਫੜਾ ਦਿੰਨਾ। ਇਹ ਉਹੀ ਦੋ ਸੱਪ ਸੀਗੇ ਜਿਹੜੇ ਬੀਅਰ ਗ੍ਰਿਲ ਨੇ ਬਾਅਦ ਦੇ ਵਿੱਚ ਆਪਣੇ ਵੀਡੀਓ ਦੇ ਵਿੱਚ ਮਾਰੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਖਾਧਾ। ਤੇ ਇਸ ਚੀਜ਼ ਦਾ ਮੈਂ ਪਹਿਲਾਂ ਬਹੁਤ ਖਿਆਲ ਰੱਖਿਆ ਕਿ ਇਹ ਸੱਪ ਖਾਣ ਲਾਇਕ ਹੋਣ, ਜ਼ਹਿਰੀਲੇ ਨਾ ਹੋਣ। ਮਤਲਬ ਅਜੀਬ ਆ ਯਾਰ, ਤੁਸੀਂ ਲੱਖਾਂ ਲੋਕਾਂ ਨੂੰ, ਠੀਕ ਆ ਤੁਸੀਂ ਝੂਠ ਬੋਲ ਸਕਦੇ ਹੋ, ਉਹ ਤੁਹਾਡੇ ਤੋਂ ਪ੍ਰਭਾਵਿਤ ਹੋ ਜਾਣਗੇ, ਪਰ ਕੀ ਤੁਸੀਂ ਕਦੇ ਸੋਚਿਆ ਕਿ ਕੁਝ ਐਕਸਪਰਟ ਲੋਕ ਵੀ ਬੈਠੇ ਹੋਣਗੇ, ਕੁਝ ਬਾਬੇ ਲੋਕ ਵੀ ਬੈਠੇ ਨੇ ਜਿਹੜੇ ਤੁਹਾਡੇ ਵੀਡੀਓ ਨੂੰ ਦੇਖਣਗੇ ਤੇ ਕਹਿਣਗੇ ਕਿ ਯਾਰ ਕਮਾਲ ਆ, ਕਿੰਨਾ ਝੂਠਾ ਬੰਦਾ ਵਾ। ਪਰ ਨਿਕ ਵਰੂਮਨਸ ਨੇ ਇਸ ਤੋਂ ਅੱਗੇ ਇੱਕ ਹੋਰ ਬੜੀ ਦਿਲਚਸਪ ਚੀਜ਼ ਕਹੀ। ਨਿਕ ਵਰੂਮਨਸ ਨੇ ਅੱਗੇ ਇਹ ਕਿਹਾ ਕਿ ਇਹਨਾਂ ਦਾ ਇੱਕ ਸ਼ੂਟ ਸੀਗਾ, ਉਹਦੇ ਵਿੱਚ ਬੀਅਰ ਗ੍ਰਿਲਸ ਨੇ ਦਿਖਾਉਣਾ ਸੀਗਾ ਕਿ ਕਿਵੇਂ ਉਹ ਇੱਕ ਨਦੀ ਦੇ ਵਿੱਚ ਜਾਂਦਾ ਜਿਹੜੀ ਨਦੀ ਮਗਰਮੱਛਾਂ ਦੇ ਨਾਲ ਭਰੀ ਹੋਈ ਆ, ਤੇ ਉੱਥੋਂ ਉਹ ਆਪਣੇ ਲਈ ਮੱਛੀਆਂ ਫੜਦਾ। ਪਰ ਇੱਥੇ ਇੱਕ ਪ੍ਰੋਬਲਮ ਆ, ਬੀਅਰ ਗ੍ਰਿਲ ਖੁਦ ਵੀ ਤੇ ਉਹਦਾ ਪੂਰਾ ਦਾ ਪੂਰਾ ਕਰਿਊ ਮੈਂਬਰ, ਉਹਦੀ ਪੂਰੀ ਦੀ ਪੂਰੀ ਟੀਮ, ਇਹਨਾਂ ਸਾਰਿਆਂ ਨੂੰ ਮਗਰਮੱਛਾਂ ਤੋਂ ਬਹੁਤ ਜ਼ਿਆਦਾ ਡਰ ਲੱਗਦਾ। ਤਾਂ ਪਹਿਲੇ ਕੁਝ ਘੰਟੇ ਬੀਅਰ ਗ੍ਰਿਲ ਉਸ ਨਦੀ ਦੇ ਅੰਦਰ ਜਾਣ ਤੋਂ ਇੰਨਾ ਕੁ ਜ਼ਿਆਦਾ ਡਰਿਆ ਹੋਇਆ ਸੀ ਕਿ ਉਹ ਪਾਣੀ ਦੇ ਵਿੱਚ ਹੀ ਨਹੀਂ ਉਤਰਦਾ। ਇਹ ਚੀਜ਼ ਕਹੀ ਆ ਨਿਕ ਵਰੂਮਨਸ ਨੇ। ਤਾਂ ਉਸ ਤੋਂ ਬਾਅਦ ਸਾਨੂੰ ਇੱਕ ਹੋਰ ਨਦੀ ਦੇ ਉੱਪਰ ਜਾਣਾ ਪਿਆ ਜਿੱਥੇ ਮਗਰਮੱਛ ਬਿਲਕੁਲ ਵੀ ਨਹੀਂ ਹੁੰਦੇ, ਤੇ ਉੱਥੋਂ ਫਿਰ ਬੀਅਰ ਗ੍ਰਿਲ ਮੱਛੀਆਂ ਫੜਦਾ ਦਿਖਾਈ ਦਿੰਦਾ। ਮਗਰਮੱਛਾਂ ਦੇ ਸੀਨ ਹੋਰ ਕਿਤੋਂ ਸ਼ੂਟ ਕੀਤੇ ਤੇ ਬਾਅਦ ਦੇ ਵਿੱਚ ਐਡੀਟਿੰਗ ਕਰਕੇ ਇਹਨਾਂ ਨੂੰ ਜੋੜਿਆ ਗਿਆ। ਸੀਜ਼ਨ ਇੱਕ ਖਤਮ ਹੁੰਦਾ, ਪਰ ਸੀਜ਼ਨ ਇੱਕ ਖਤਮ ਹੋਣ ਤੱਕ ਯੂਰਪ, ਅਮਰੀਕਾ, ਕੈਨੇਡਾ ਤੇ ਆਸਟ੍ਰੇਲੀਆ ਦੇ ਵਿੱਚ ਇੰਨੇ ਕੁ ਜ਼ਿਆਦਾ ਕਮੈਂਟ ਆ ਚੁੱਕੇ ਸੀ ਬੀਅਰ ਗ੍ਰਿਲਸ ਦੇ ਅਗੇਂਸਟ ਤੇ ਉਹਦੀ ਫੇਕਰੀ ਦੇ ਅਗੇਂਸਟ, ਮਤਲਬ ਕਿੰਨਾ ਉਹ ਝੂਠ ਬੋਲ ਰਿਹਾ। ਮਤਲਬ ਇੱਕ ਪ੍ਰੋਪਰ ਪਬਲਿਕ ਬੈਕਲੈਸ਼ ਹੋਇਆ ਬੀਅਰ ਗ੍ਰਿਲਸ ਦੇ ਲਈ। ਤਾਂ ਫਿਰ ਬੀਅਰ ਗ੍ਰਿਲ ਸਾਹਮਣੇ ਆਉਂਦਾ ਤੇ ਆਪਣੀ ਸਫਾਈ ਦਿੰਦਾ, ਤੇ ਆਪਣੀ ਸਫਾਈ ਦੇ ਵਿੱਚ ਉਹ ਇਹ ਕਹਿੰਦਾ ਕਿ ਮੈਂ ਸਿਰਫ ਓਨਾ ਪਾਰਟ ਕਰਦਾ ਜਿੰਨਾ ਮੈਨੂੰ ਕਿਹਾ ਜਾਂਦਾ, ਮੈਨੂੰ ਨਹੀਂ ਪਤਾ ਐਡੀਟਿੰਗ ਟੀਮ ਕੀ ਕਰਦੀ ਆ, ਉਹ ਤੁਹਾਨੂੰ ਕੀ ਦਿਖਾਉਂਦੀ ਆ। ਮਤਲਬ ਇੱਕ ਬੰਦਾ ਜਿਹਦੇ ਨਾਮ ਦੇ ਉੱਪਰ ਉਹ ਚੈਨਲ ਚੱਲ ਰਿਹਾ, ਜਿਹਦੀ ਸਭ ਤੋਂ ਜ਼ਿਆਦਾ ਸਟਾਰ ਪਾਵਰ ਬਣ ਚੁੱਕੀ ਆ, ਤੇ ਉਹ ਟੀਵੀ ਦੇ ਉੱਪਰ ਆ ਕੇ ਕਹਿੰਦਾ ਕਿ ਮੈਨੂੰ ਤਾਂ ਪਤਾ ਹੀ ਨਹੀਂ ਹੈਗਾ ਕਿ ਤੁਹਾਨੂੰ ਉਹ ਕੀ ਦਿਖਾ ਰਹੇ ਆ ਤੇ ਕੀ ਐਡੀਟਿੰਗ ਹੋ ਰਹੀ ਆ। ਇੰਨੇ ਝੂਠਾਂ ਨੂੰ ਲੁਕਾਉਣ ਦੇ ਲਈ ਇੱਕ ਹੋਰ ਝੂਠ ਬੋਲਿਆ ਜਾ ਰਿਹਾ ਵਾ। ਪਰ ਜਿਹੜਾ ਸਭ ਤੋਂ ਦਿਲਚਸਪ ਤੇ ਹਾਸੋਹੀਣਾ ਕਿੱਸਾ ਵਾ, ਉਹ ਹੈਗਾ ਅਫਰੀਕਾ ਦੇ ਸਵਾਨਾ ਦਾ। ਉਹ ਵੀਡੀਓ ਬਹੁਤ ਹੀ ਜ਼ਿਆਦਾ ਪਪੂਲਰ ਆ, ਬਹੁਤ ਸਾਰੇ ਉਹਦੇ ਕਲਿੱਪ ਬਹੁਤ ਅਲੱਗ-ਅਲੱਗ ਚੈਨਲਸ ਦੇ ਉੱਪਰ ਪਏ ਆ, ਜਿਹਦੇ ਵਿੱਚ ਬੀਅਰ ਗ੍ਰਿਲ, ਜੇ ਤੁਸੀਂ ਮੈਨ ਵਰਸਸ ਵਾਈਲਡ ਕਦੇ ਦੇਖਿਆ, ਤੁਸੀਂ ਜ਼ਰੂਰ ਦੇਖਿਆ ਹੋਊਗਾ, ਜਦੋਂ ਹਾਥੀ ਦੇ ਫੋਸ ਦੀ, ਪੰਜਾਬੀ ਭਾਸ਼ਾ 'ਚ ਗੋਹਾ ਵੀ ਕਹਿ ਦਿੰਦੇ ਆ, ਫੋਸ ਵੀ ਕਹਿ ਦਿੰਦੇ ਆ, ਹੋਰ ਵੀ ਬਹੁਤ ਕੁਝ ਕਹਿ ਦਿੰਦੇ ਆ, ਉਹਦੇ ਮਲ ਮੂਤਰ ਦੀ, ਸੋਲਿਡ ਵੇਸਟ ਦੀ। ਹੁਣ ਅਫਰੀਕਾ ਦੇ ਵਿੱਚ ਪਾਣੀ ਨਹੀਂ ਹੈ, ਤਾਂ ਬੀਅਰ ਗ੍ਰਿਲ ਕੀ ਕਰਦਾ? ਹਾਥੀ ਦਾ ਉਹ ਫੋਸ ਚੱਕਦਾ ਤੇ ਉਹਨੂੰ ਸਕੁਈਜ਼ ਕਰ ਦਿੰਦਾ, ਆਪਣੇ ਹੱਥਾਂ ਨਾਲ ਪ੍ਰੈਸ ਕਰ ਦਿੰਦਾ, ਉਹਦੇ ਚੋਂ ਪਾਣੀ ਨਿਕਲਦਾ ਤੇ ਬੀਅਰ ਗ੍ਰਿਲ ਉਹਨੂੰ ਪੀ ਲੈਂਦਾ। ਦੇਖਿਆ ਕਿੰਨਾ ਸੌਖਾ ਕੰਮ ਆ? ਹੁਣ ਅੱਗੇ ਤੋਂ ਤੁਹਾਨੂੰ ਵੀ ਘੜੇ ਵੱਲ ਭੱਜਣ ਦੀ ਥਾਂ ਦੇ ਉੱਪਰ ਆਪਣੇ ਡੰਗਰਾਂ ਵਾਲੇ ਵਾੜੇ ਦੇ ਵੱਲ ਭੱਜਣਾ ਚਾਹੀਦਾ ਤੇ ਬੈਠ ਕੇ ਉਡੀਕ ਕਰੋ ਕਿ ਕਦੋਂ ਮੱਝ ਗੋਹਾ ਕਰਦੀ ਹੈ। ਜਦੋਂ ਹੀ ਗੋਹਾ ਕੀਤਾ, ਆਪਣੇ ਹੱਥਾਂ ਨਾਲ ਉਹਨੂੰ ਪ੍ਰੈਸ ਕਰੋ ਤੇ ਮੂੰਹ ਖੋਲ੍ਹ ਲਓ, ਕਹਾਣੀ ਖਤਮ। ਪਰ ਜਿਵੇਂ ਹਰ ਫੀਲਡ ਦੇ ਵਿੱਚ ਅਸਲ ਦੇ ਵਿੱਚ ਕੁਝ ਬਾਬੇ ਬੈਠੇ ਹੁੰਦੇ ਆ, ਜਿਹੜੇ ਬੀਅਰ ਗ੍ਰਿਲ ਦੀ ਤਰ੍ਹਾਂ ਸਾਹਮਣੇ ਆ ਕੇ ਆਪਣੀ ਪਬਲਿਸਿਟੀ ਨਹੀਂ ਕਰਦੇ। ਇਸ ਤਰ੍ਹਾਂ ਦਾ ਹੀ ਇੱਕ ਬਾਬਾ ਵਾ ਕੈਨੇਡਾ ਦਾ, ਲੈਸ ਸਟਰਾਊਡ। ਬਾਬਾ ਮੈਂ ਸਿੰਪਲ ਇਹ ਨਹੀਂ ਹੈਗਾ ਕਿ ਉਹ ਬਹੁਤ ਬਜ਼ੁਰਗ ਬੰਦਾ ਵਾ। ਕੋਈ ਵੀ ਇਨਸਾਨ ਜਿਹੜਾ ਆਪਣੇ ਫੀਲਡ ਦੇ ਵਿੱਚ ਬਹੁਤ ਅੱਗੇ ਤੱਕ ਲੰਘਿਆ ਹੁੰਦਾ, ਮੈਂ ਉਹਨੂੰ ਇੱਜ਼ਤ ਦੇ ਲਈ ਬਾਬਾ ਕਹਿ ਦਿੰਦਾ। ਲੈਸ ਸਟਰਾਊਡ ਉਹ ਬੰਦਾ ਵਾ ਜਿਹੜਾ ਅਫਰੀਕਾ ਦੇ ਵਿੱਚ ਬਹੁਤ ਸਾਲ ਆਪਣੀ ਜ਼ਿੰਦਗੀ ਦੇ ਕੱਢ ਚੁੱਕਿਆ, ਅਸਲ ਦੇ ਵਿੱਚ ਰੇਗਿਸਤਾਨਾਂ ਨੂੰ ਪਾਰ ਕਰ ਚੁੱਕਿਆ, ਸਾਰਾ ਕੁਝ ਉਹਨੇ ਕਰਕੇ ਦੇਖਿਆ ਹੋਇਆ ਵਾ, ਇੱਕ ਬਹੁਤ ਹਾਰਡਕੋਰ ਬੰਦਾ। ਪਰ ਬੀਅਰ ਗ੍ਰਿਲ ਦੇ ਬਿਲਕੁਲ ਉਲਟ, ਉਹ YouTube ਦੇ ਉੱਪਰ ਇਸ ਤਰ੍ਹਾਂ ਦੇ ਨਾਲ ਝੂਠੀ ਪਬਲਿਸਿਟੀ ਨਹੀਂ ਕਰਦਾ। ਲੈਸ ਸਟਰਾਊਡ ਆਪਣੇ ਇੱਕ ਚੈਨਲ ਦੇ ਉੱਪਰ ਇੱਕ ਵੀਡੀਓ ਦੇ ਵਿੱਚ ਕਹਿੰਦਾ ਕਿ ਜਦੋਂ ਮੈਂ ਇਹ ਵਾਲਾ ਦੇਖਿਆ ਤਾਂ ਮੇਰਾ ਹਾਸਾ ਰੁਕਿਆ ਨਹੀਂ। ਇਹ ਕਿਸੇ ਵੀ ਤਰ੍ਹਾਂ ਨਾਲ ਪੋਸੀਬਲ ਹੀ ਨਹੀਂ ਹੈਗਾ ਕਿ ਤੁਸੀਂ ਹਾਥੀ ਦੀ ਲਿੱਦ ਤੋਂ, ਗੋਹੇ ਤੋਂ, ਫੋਸ ਤੋਂ ਕਿਸੇ ਵੀ ਤਰ੍ਹਾਂ ਦੇ ਨਾਲ ਐਵੇਂ ਪਾਣੀ ਕੱਢ ਲਓ ਤੇ ਉਹਨੂੰ ਪੀ ਲਓਗੇ। ਤੇ ਜਦੋਂ ਇਸ ਐਕਟ ਦੀ ਬਹੁਤ ਜ਼ਿਆਦਾ YouTube ਦੇ ਉੱਪਰ ਗੱਲ ਹੁੰਦੀ ਆ, ਲੈਸ ਸਟਰਾਊਡ ਇਹਦੀ ਪੂਰੀ ਤਰ੍ਹਾਂ ਨਾਲ ਭੰਡੀ ਕਰਦਾ, ਤਾਂ ਫਿਰ ਜਿਹੜੀ ਗੱਲ ਸਾਹਮਣੇ ਨਿਕਲ ਕੇ ਆਉਂਦੀ ਆ, ਬਿੱਲੀ ਥੈਲੇ ਦੇ ਵਿੱਚੋਂ ਜਦੋਂ ਬਾਹਰ ਆਉਂਦੀ ਆ, ਤਾਂ ਇਹ ਪਤਾ ਲੱਗਦਾ ਕਿ ਇੱਕ ਵਾਰੀ ਫੇਰ ਬੀਅਰ ਗ੍ਰਿਲ ਦਾ ਕਾਰਨਾਮਾ ਓਨਾ ਨਹੀਂ ਸੀ ਜਿੰਨਾ ਸੀਗਾ ਉਹਦੀ ਐਡੀਟਿੰਗ ਦੀ ਟੀਮ ਦਾ। ਐਡੀਟਿੰਗ ਦੀ ਟੀਮ ਨੇ ਦੋ ਸੀਨਾਂ ਨੂੰ ਇਕੱਠੇ ਕਰਤਾ। ਇੱਕ ਸੀਨ ਉਹ ਆ ਜਿਹਦੇ ਵਿੱਚ ਬੀਅਰ ਗ੍ਰਿਲ ਹਾਥੀ ਦੀ ਲਿੱਦ ਨੂੰ ਇਕੱਠੇ ਕਰਦਾ, ਸਕੁਈਜ਼ ਕਰਦਾ ਤੇ ਆਪਣਾ ਮੂੰਹ ਖੋਲ੍ਹ ਲੈਂਦਾ। ਦੂਸਰਾ ਇੱਕ ਵੀਡੀਓ ਆ ਜਿਹਦੇ 'ਚ ਇੱਕ ਨਾਰਮਲ ਬੜੇ ਸਾਫ਼ ਸੁਥਰੇ ਪਾਣੀ ਦੀ ਬੋਤਲ ਨੂੰ ਥੱਲੇ ਵੱਲ ਨੂੰ ਕਰਕੇ ਪਾਣੀ ਡੋਲ੍ਹਿਆ ਜਾਂਦਾ ਤੇ ਅਸਲ ਦੇ ਵਿੱਚ ਬੀਅਰ ਗ੍ਰਿਲ ਉਹ ਵਾਲਾ ਪਾਣੀ ਪੀ ਰਿਹਾ ਵਾ। ਪਰ ਲੈਸ ਸਟਰਾਊਡ ਇੱਥੇ ਇੱਕ ਹੋਰ ਸੀਰੀਅਸ ਗੱਲ ਕਰਦਾ। ਉਹ ਕਹਿੰਦਾ ਕਿ ਠੀਕ ਆ, ਤੁਸੀਂ ਆਪਣੀ ਪਬਲਿਸਿਟੀ ਲਈ ਝੂਠ ਬੋਲ ਰਹੇ ਹੋ, ਉਹ ਵੀ ਠੀਕ ਆ, ਬਹੁਤ ਸਾਰੇ ਲੋਕ ਕਰਦੇ ਆ ਅੱਜ ਕੱਲ੍ਹ ਇਹ, ਇਸੇ ਤਰ੍ਹਾਂ ਦੇ ਨਾਲ YouTube ਦੀ ਦੁਨੀਆ ਚੱਲਦੀ ਆ। ਪਰ ਇੱਥੇ ਇੱਕ ਪ੍ਰੋਬਲਮ ਆ, ਜਿਹੜੀਆਂ ਚੀਜ਼ਾਂ ਤੂੰ ਉੱਥੇ ਸਿਖਾ ਰਿਹਾ, ਜਿਹੜੇ ਸਰਵਾਈਵਲ ਟੈਕਟਿਕਸ ਲੋਕਾਂ ਨੂੰ ਔਖੀਆਂ ਥਾਵਾਂ ਦੇ ਉੱਪਰ ਰਹਿਣ ਦੇ, ਬਚੇ ਰਹਿਣ ਦੇ ਢੰਗ ਸਿਖਾ ਰਿਹਾ, ਉਹਨਾਂ ਦੇ ਵਿੱਚੋਂ ਕਈ ਇਹੋ ਜਿਹੇ ਆ ਜਿਹੜੇ ਜਾਂ ਤਾਂ ਬਿਲਕੁਲ ਕੰਮ ਨਹੀਂ ਕਰਦੇ ਜਾਂ ਫਿਰ ਉਹਨਾਂ ਦਾ ਇਨਸਾਨੀ ਸਰੀਰ ਦੇ ਉੱਪਰ ਬਿਲਕੁਲ ਉਲਟਾ ਅਸਰ ਪੈਂਦਾ। ਤੇਰੇ ਇਹ ਵੀਡੀਓ ਦੇਖ ਕੇ ਹੋ ਸਕਦਾ ਕਿ ਕੋਈ ਇਨਸਾਨ ਇਹਨਾਂ ਦੇ ਵਿੱਚੋਂ ਕੋਈ ਇਹੋ ਜਿਹਾ ਤਰੀਕਾ ਕਿਸੇ ਦਿਨ ਕਰ ਲਵੇ ਤੇ ਆਪਣੀ ਜਾਨ ਤੋਂ ਹੱਥ ਧੋ ਬੈਠੇ। ਹੁਣ ਆਪਾਂ ਚੱਲਦੇ ਹਾਂ ਇੱਕ ਹੋਰ ਵੀਡੀਓ ਵੱਲ। ਉਸ ਵੀਡੀਓ ਦੇ ਵਿੱਚ ਬੀਅਰ ਗ੍ਰਿਲ ਇੱਕ ਪਹਾੜੀ ਦੇ ਉੱਪਰ ਚੜ੍ਹ ਰਿਹਾ ਵਾ ਤੇ ਲੋਕਾਂ ਨੂੰ ਇਹ ਦੱਸ ਰਿਹਾ ਕਿ ਦੇਖੋ ਮੈਂ ਕਿੰਨਾ ਐਕਸਪਰਟ ਕਲਾਈਂਬਰ ਹਾਂ। ਪਰ ਦੁਨੀਆ ਦੇ ਵਿੱਚ ਇੱਕ ਤੋਂ ਇੱਕ ਤੋਂ ਵੱਧ ਕੇ ਇੱਕ ਪਹਾੜਾਂ ਦੇ ਉੱਪਰ ਚੜ੍ਹਨ ਵਾਲੇ ਕਲਾਈਂਬਰ ਬੈਠੇ ਆ ਜਿਹੜੇ ਬਹੁਤ ਹੀ ਜ਼ਿਆਦਾ ਐਕਸਪਰਟ ਨੇ। ਉਹਨਾਂ ਦੇ ਵਿੱਚੋਂ ਇੱਕ ਨੇ ਜਸਟਿਨ ਵਾਲਿਸ। ਜਸਟਿਨ ਵਾਲਿਸ ਨੇ ਵੀਡੀਓ ਦੇਖਿਆ ਤੇ ਜਸਟਿਨ ਵਾਲਿਸ ਬਾਅਦ ਦੇ ਵਿੱਚ ਕਹਿੰਦਾ ਕਿ ਮੈਂ ਹੈਰਾਨ ਹੋ ਗਿਆ ਕਿ ਐਟ ਲੀਸਟ ਇੱਕ ਬੰਦਾ ਜਿਹੜਾ ਆਪਣੇ ਆਪ ਨੂੰ ਇੰਨਾ ਵੱਡਾ ਸਰਵਾਈਵਲ ਐਕਸਪਰਟ ਸ਼ੋਅ ਕਰਦਾ, ਉਹਨੂੰ ਅਸਲ ਦੇ ਵਿੱਚ ਰੱਸੀਆਂ ਦੀਆਂ ਜਿਹੜੀਆਂ ਗੰਢਾਂ ਨੇ, ਜਿਹੜੀਆਂ ਪਹਾੜਾਂ ਦੇ ਉੱਪਰ ਚੜ੍ਹਨ ਦੇ ਟਾਈਮ ਲਾਉਣੀਆਂ ਪੈਂਦੀਆਂ ਨੇ, ਉਹ ਵੀ ਸਹੀ ਤਰ੍ਹਾਂ ਦੇ ਨਾਲ ਬੰਨਣੀਆਂ ਨਹੀਂ ਆਉਂਦੀਆਂ। ਜਸਟਿਨ ਵਾਲਿਸ ਕਹਿੰਦਾ ਕਿ ਮੈਂ ਪੂਰਾ ਵੀਡੀਓ ਬਾਰ-ਬਾਰ ਦੇਖਿਆ, ਸਲੋ ਕਰ ਕਰਕੇ ਦੇਖਿਆ ਤੇ ਮੈਂ ਕੱਲੀ ਦੀ ਕੱਲੀ ਗੰਢ ਦੇਖੀ, ਕਿਉਂਕਿ ਉਹਦਾ ਖੁਦ ਦਾ ਫੀਲਡ, ਉਹਦਾ ਖੁਦ ਦਾ ਇੰਟਰਸਟ ਆ, ਤੇ ਮੈਂ ਕੱਲੀ ਕੱਲੀ ਗੰਢ ਨੂੰ ਦੇਖਿਆ ਤੇ ਇਹ ਚੀਜ਼ ਨੋਟ ਕੀਤੀ, ਹਰ ਇੱਕ ਗੰਢ ਗਲਤ ਤਰੀਕੇ ਦੇ ਨਾਲ ਮਾਰੀ ਗਈ ਸੀ। ਉਸ ਤੋਂ ਬਾਅਦ ਜਿਹੜੀਆਂ ਵੀ ਚੀਜ਼ਾਂ ਸੇਫਟੀ ਪ੍ਰੋਟੈਕਸ਼ਨ ਦੇ ਲਈ ਬੀਅਰ ਗ੍ਰਿਲਸ ਨੇ ਪਾਈਆਂ ਸੀ, ਉਹ ਸਾਰੀਆਂ ਦੀਆਂ ਸਾਰੀਆਂ ਗਲਤ ਸੀ। ਤੇ ਜਸਟਿਨ ਵਾਲਿਸ ਅੱਗੇ ਇਹ ਕਹਿੰਦਾ ਕਿ ਕੋਈ ਇਨਸਾਨ ਆ ਜਿਹੜਾ ਇੱਕ ਨਾਰਮਲ ਪ੍ਰੋਫੈਸ਼ਨਲ ਕਲਾਈਂਬਰ ਨੂੰ ਫੋਲੋ ਨਹੀਂ ਕਰ ਰਿਹਾ, ਉਹਨੇ ਬੀਅਰ ਗ੍ਰਿਲਸ ਦੇ ਵੀਡੀਓ ਦੇਖੇ ਆ ਤੇ ਜੇ ਉਹਨੂੰ ਹੀ ਫੋਲੋ ਕਰਕੇ ਪਹਾੜੀ ਦੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰੂਗਾ ਤਾਂ ਬਹੁਤ ਜ਼ਿਆਦਾ ਚਾਂਸਸ ਨੇ ਕੁਝ ਫੁੱਟ ਦੇ ਚੜ੍ਹਾਈ ਤੋਂ ਬਾਅਦ ਉੱਥੋਂ ਡਿੱਗ ਜੂਗਾ ਤੇ ਉਹਦੀ ਜਾਨ ਵੀ ਜਾ ਸਕਦੀ ਆ। ਪਰ ਹੁਣ ਦੇਖੋ ਉਹੀ ਚੀਜ਼ ਆ, ਇਹ YouTube ਦੀ ਦੁਨੀਆ ਵਾ। ਤੁਸੀਂ ਵੀ ਜੇ ਦੇਖੋਗੇ ਤਾਂ ਅਸ਼ਲੀਲਤਾ ਦੇ ਨਾਲ ਭਰੇ ਹੋਏ, ਝੂਠ ਤੂਫਾਨ ਦੇ ਨਾਲ ਭਰੇ ਹੋਏ ਵੀਡੀਓਜ਼ ਨੂੰ ਹਜ਼ਾਰਾਂ ਲੱਖਾਂ ਦੇ ਵਿੱਚ ਲਾਈਕ ਹੋਣਗੇ। ਬਹੁਤ ਸਾਰੇ ਦੁਨੀਆ ਦੇ ਵਿੱਚ, ਈਵਨ ਪੰਜਾਬੀ ਦੇ ਵਿੱਚ ਬਹੁਤ ਸਾਰੇ ਚੰਗੇ ਚੈਨਲ ਨੇ, ਬਹੁਤ ਸਾਰੇ ਲੋਕ ਨੇ ਜਿਹੜੇ ਬੜਾ ਸੋਹਣਾ ਕੰਮ ਕਰ ਰਹੇ ਆ। ਮੈਂ ਬਹੁਤ ਸਾਰੇ ਇਹੋ ਜਿਹੇ ਦੇਖਿਆ, ਉਹਨਾਂ ਵਿਚਾਰਿਆਂ ਨੂੰ ਦੋ ਸੌ ਚਾਰ ਸੌ ਤੋਂ ਜ਼ਿਆਦਾ ਵਿਊ ਨਹੀਂ ਹੁੰਦੇ। ਉਹੀ ਚੀਜ਼ ਇੱਥੇ ਹੁੰਦੀ ਆ, ਜੋ ਦਿਖਤਾ ਹੈ ਉਹ ਵਿਕਤਾ ਹੈ। ਜਿੱਥੇ ਇੱਕ ਪਾਸੇ ਬੀਅਰ ਗ੍ਰਿਲ ਹੋਰ ਪਪੂਲਰ ਤੋਂ ਹੋਰ ਪਪੂਲਰ ਹੁੰਦਾ ਰਿਹਾ, ਇਹ ਜਿਹੜਾ ਵੀਡੀਓ ਬਣਾਇਆ ਸੀ ਜਸਟਿਨ ਵਾਲਿਸ ਨੇ, ਲੋਕ ਇਹਦੇ ਉੱਪਰ ਇੰਨੇ ਕੁ ਗੁੱਸੇ ਹੁੰਦੇ ਆ ਕਿ ਹਾਂ ਤੂੰ ਬੀਅਰ ਗ੍ਰਿਲ ਦੇ ਖਿਲਾਫ ਬੋਲ ਹੀ ਕਿਵੇਂ ਦਿੱਤਾ। ਪਝੱਤਰ ਪਰਸੈਂਟ ਤੋਂ ਜ਼ਿਆਦਾ ਡਿਸਲਾਈਕ ਹੁੰਦੇ ਆ ਇਸ ਵੀਡੀਓ ਨੂੰ। ਤੇ ਹੁਣ ਆਪਾਂ ਚੱਲਦੇ ਆ ਇੱਕ ਅਖੀਰਲੇ ਕਿੱਸੇ ਵੱਲ। ਇਹਦੇ ਵਿੱਚ ਵੀ ਬੀਅਰ ਗ੍ਰਿਲ ਲੋਕਾਂ ਨੂੰ ਇਹ ਕਹਿੰਦਾ ਕਿ ਮੈਂ ਇੱਕ ਇਹੋ ਜਿਹੇ ਆਈਲੈਂਡ ਦੇ ਉੱਪਰ ਆਇਆ ਜਿੱਥੇ ਸਾਰੇ ਪਾਸੇ ਬਹੁਤ ਜ਼ਿਆਦਾ ਮਗਰਮੱਛ ਨੇ। ਪਰ ਜਿਹੜੀ ਗੱਲ ਅੰਦਰੋਂ ਲੀਕ ਹੁੰਦੀ ਆ ਬਾਅਦ ਦੇ ਵਿੱਚ, ਉਹ ਇਹ ਆ, ਉਸ ਆਈਲੈਂਡ ਦੇ ਉੱਪਰ ਅਸਲ ਦੇ ਵਿੱਚ ਕੋਈ ਵੀ ਮਗਰਮੱਛ ਨਹੀਂ ਸੀ। ਦੋ ਮਗਰਮੱਛ ਉੱਥੇ ਛੱਡੇ ਜਾਂਦੇ ਨੇ, ਪਰ ਉਹ ਵੀ ਇਸ ਤਰ੍ਹਾਂ ਦੇ ਆ ਜਿਨ੍ਹਾਂ ਦੀ ਆਲਰੇਡੀ ਕੋਈ ਟੇਕ ਕੇਅਰ ਕਰ ਰਿਹਾ ਸੀ। ਉਹਨਾਂ ਨੂੰ ਪੂਰੇ ਧਿਆਨ ਦੇ ਨਾਲ ਛੱਡਿਆ ਜਾਂਦਾ, ਟਰੈਕ ਕੀਤਾ ਜਾਂਦਾ ਤੇ ਉਹਨਾਂ ਦੇ ਕੁਝ ਸ਼ੂਟ ਹੋਣ ਤੋਂ ਬਾਅਦ ਉਹਨਾਂ ਨੂੰ ਵਾਪਸ ਲੈ ਜਾਇਆ ਜਾਂਦਾ। ਤੇ ਜਿਹੜਾ ਬੀਅਰ ਗ੍ਰਿਲ ਦੇ ਲਈ ਪਾਣੀ ਉੱਥੇ ਰੱਖਿਆ ਗਿਆ, ਉਹ ਇੱਕ ਆਰਟੀਫੀਸ਼ੀਅਲ ਲੇਕ ਬਣਾਈ ਗਈ ਬਹੁਤ ਛੋਟੀ ਜਿਹੀ। ਅਸਲ ਦੇ ਵਿੱਚ ਦਿਖਾਇਆ ਗਿਆ ਕਿ ਦੇਖੋ ਇੱਕ ਲੇਕ ਆ ਤੇ ਉੱਥੋਂ ਬੀਅਰ ਗ੍ਰਿਲ ਪਾਣੀ ਪੀ ਰਿਹਾ ਵਾ, ਪਰ ਅਸਲ ਦੇ ਵਿੱਚ ਉਹਨੂੰ ਉਸ ਤੋਂ ਥੋੜੀ ਦੇਰ ਪਹਿਲਾਂ ਹੀ ਬਣਾਇਆ ਗਿਆ ਤੇ ਉਹਦੇ ਵਿੱਚ ਓਨਾ ਕੁ ਪਾਣੀ ਰੱਖਿਆ ਗਿਆ। ਹੋ ਸਕਦਾ ਤੁਹਾਡੇ ਵਿੱਚੋਂ ਜੇ ਕੋਈ ਦੋਸਤ ਬੀਅਰ ਗ੍ਰਿਲ ਦੇ ਬਹੁਤ ਵੱਡੇ ਫੈਨ ਹੋਣ, ਉਹਨਾਂ ਨੂੰ ਸੁਣ ਕੇ ਬੜਾ ਧੱਕਾ ਲੱਗੂਗਾ, ਪਰ ਇੱਥੇ ਨਾ ਤਾਂ ਤੁਹਾਡਾ ਦਿਲ ਤੋੜਨਾ ਕੋਈ ਮਕਸਦ ਆ, ਨਾ ਕਿਸੇ ਦੀ ਹੇਠੀ ਕਰਨੀ ਮਕਸਦ ਆ। ਪਰ ਹਾਂ, ਜੇ ਕੋਈ ਬੰਦਾ ਸਿਰਫ ਝੂਠ ਬੋਲ ਕੇ ਤੇ ਕਿਸੇ ਦੀ ਜਾਨ ਨੂੰ ਖਤਰੇ ਵਿੱਚ ਪਾ ਕੇ ਆਪਣੀ ਪ੍ਰਸਿੱਧੀ ਲੈ ਰਿਹਾ ਵਾ, ਤਾਂ ਉੱਥੇ ਕੁਝ ਹੱਦ ਤੱਕ ਬੋਲਣਾ ਤੇ ਸੱਚ ਨੂੰ ਸਾਹਮਣੇ ਲੈ ਕੇ ਆਉਣਾ, ਇਹ ਵੀ ਚੀਜ਼ਾਂ ਜ਼ਰੂਰੀ ਨੇ। ਕਿਉਂਕਿ ਹੁਣੇ ਥੋੜੀ ਦੇਰ ਪਹਿਲਾਂ ਦੀ ਗੱਲ ਆ, ਸਿਰਫ ਕੁਝ ਮਹੀਨੇ ਪਹਿਲਾਂ ਇੱਕ ਬਾਈ ਸਾਲ ਦਾ ਲੜਕਾ ਸੀ, ਸ਼ਾਇਦ ਕੈਨੇਡਾ ਦਾ, ਮੈਂ ਭੁੱਲ ਰਿਹਾ, ਮੈਨੂੰ ਕੰਟਰੀ ਇਸ ਟਾਈਮ ਨਹੀਂ ਪਤਾ। ਬੀਅਰ ਗ੍ਰਿਲਸ ਦੇ ਬਹੁਤ ਸਾਰੇ ਵੀਡੀਓ ਦੇਖ ਕੇ ਉਹ ਵੀ ਇਸੇ ਕੰਮ ਵੱਲ ਆਕਰਸ਼ਿਤ ਹੁੰਦਾ ਵਾ ਤੇ ਇਹੋ ਜਿਹੀਆਂ ਥਾਵਾਂ ਦੇ ਉੱਪਰ ਜਾਂਦਾ ਰਹਿੰਦਾ। ਸਿਰਫ ਹਾਲੇ ਤੱਕ ਉਹ ਤਿੰਨ ਜਾਂ ਚਾਰ ਜਗ੍ਹਾ ਦੇ ਉੱਪਰ ਹੀ ਗਿਆ ਸੀ। ਫਾਈਨਲੀ ਉਹ ਇੱਕ ਇਹੋ ਜਿਹੀ ਜਗ੍ਹਾ ਦੇ ਉੱਪਰ ਪਹੁੰਚਦਾ ਜਿੱਥੋਂ ਵਾਪਸ ਉਹ ਕਦੇ ਮੁੜ ਕੇ ਨਹੀਂ ਆ ਸਕਿਆ, ਉਹਦੀ ਉੱਥੇ ਮੌਤ ਹੋ ਜਾਂਦੀ ਆ। ਤਾਂ ਉਸ ਮੌਤ ਦੇ ਲਈ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਕੌਣ ਜ਼ਿੰਮੇਵਾਰ ਆ? ਬੀਅਰ ਗ੍ਰਿਲਸ, ਕਿਉਂਕਿ ਉਹਨੇ ਇਨਸਾਨ ਦੇ ਸਰੀਰ ਦੀ ਸਮਰੱਥਾ ਨੂੰ ਲੋੜ ਤੋਂ ਜ਼ਿਆਦਾ ਦਿਖਾਇਆ ਸਿਰਫ ਆਪਣੀ ਤੇ ਆਪਣੇ YouTube channel ਦੀ ਮਸ਼ਹੂਰੀ ਦੇ ਲਈ, ਤੇ ਉਹਦੇ ਕਰਕੇ ਇੱਕ ਨੌਜਵਾਨ ਦੀ ਜਾਨ ਚਲੀ ਗਈ ਤੇ ਇਹ ਵੀ ਨਹੀਂ ਪਤਾ ਹੋਰ ਕਿੰਨਿਆਂ ਦੀ ਜਾਨ ਗਈ ਹੋਊਗੀ। ਤਾਂ ajeebo gareeb duniya ਦੇ ਵਿੱਚ ਅੱਜ ਦੀ ਕਹਾਣੀ ਆਪਣੀ ਇਹ ਵਾਲੀ ਸੀਗੀ ਜੀ। ਮੈਨੂੰ ਉਮੀਦ ਆ ਤੁਹਾਨੂੰ ਇਹ ਪਸੰਦ ਆਈ ਹੋਊਗੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।